ਨਮਸਕਾਰ ਤੇ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Himachal Haryana ਤੇ ਅੱਜ ਅਸੀਂ ਪਹੁੰਚੇ ਹਾਂ ਆਪਣੇ ਪ੍ਰੋਗਰਾਮ ਗੱਲ ਪੰਜਾਬ ਦੀ ਲੈ ਕੇ, ਕਿਉਂਕਿ ਗੱਲ ਪੰਜਾਬ ਦੀ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਅੱਜ ਦਾ ਜਿਹੜਾ ਰਾਜਨੀਤਿਕ ਮੁੱਦਾ ਹੈ, ਰਾਜਨੀਤਿਕ ਮੁੱਦਾ ਬਹੁਤ ਜ਼ਿਆਦਾ ਭਖਿਆ ਪਿਆ ਹੈ, ਕਿਉਂਕਿ ਲਗਾਤਾਰ ਜਿਹੜੇ ਸੱਤਾਰੂੜ ਪਾਰਟੀ ਹੈ ਉਹਨੇ ਐਲੀਗੇਸ਼ਨ ਲਾਏ ਨੇ ਅਕਾਲੀ ਦਲ ਤੇ। ਅਕਾਲੀ ਦਲ ਜਿਹੜਾ ਆਪਣੇ ਆਪ ਨੂੰ ਕਹਿ ਰਿਹਾ ਹੈ ਕਿ ਅਸੀਂ ਵਾਪਸ ਆ ਗਏ ਹਾਂ, ਆਪਣੀ ਤਾਕਤ ਦਿਖਾ ਰਹੇ ਹਾਂ ਤੇ ਤਰਨਤਾਰਨ ਦੀ ਜਿਮਨੀ ਚੋਣਾਂ 'ਚ ਅਸੀਂ ਪ੍ਰੂਫ ਕਰਕੇ ਦਿਖਾਇਆ ਹੈ, ਉਹਦੇ ਤੇ ਐਲੀਗੇਸ਼ਨ ਲੱਗ ਰਹੇ ਨੇ ਤੇ ਅੱਜ ਖੁਦ ਸੁਖਬੀਰ ਬਾਦਲ ਨੇ ਵੀ ਇਹਦੇ ਤੇ ਪਲਟਵਾਰ ਕੀਤਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਕਿ ਕੀ ਕੀ ਹੋਇਆ ਇਸ ਰਾਜਨੀਤਿਕ ਬਿਆਨਬਾਜ਼ੀ 'ਚ। ਸਭ ਤੋਂ ਪਹਿਲਾਂ ਸਰਕਾਰ ਤੇ ਸੁਖਬੀਰ ਬਾਦਲ ਕੀ ਕਹਿ ਰਹੇ ਨੇ, ਆਮਨੋ ਸਾਹਮਣੇ ਨੇ, ਉਹਨਾਂ ਦੀ ਤੁਹਾਨੂੰ ਬਿਆਨ ਸੁਣਾਉਂਦੇ ਹਾਂ।
ਅਕਾਲੀ ਦਲ ਨੇ ਗੁੰਡਾਗਰਦੀ ਕੀਤੀ ਆ ਤੇ ਇੱਕ ਗੈਂਗਸਟਰ ਦੀ ਸੱਸ ਨੂੰ ਐਮਐਲਏ ਦੀ ਅਕਾਲੀ ਦਲ ਦੀ ਉਮੀਦਵਾਰ ਬਣਾ ਕੇ ਜੋ ਨੰਗਾ ਨਾਚ ਗੁੰਡਾਗਰਦੀ ਦਾ ਤਰਨਤਾਰਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕੀਤਾ ਆ, ਤੇ ਇੱਕ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ ਕਿ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਗੈਂਗਸਟਰ ਆਪੋ ਆਪਣੀ ਵਿਧਾਨ ਸਭਾ ਦੇ ਵਿੱਚ ਫੋਨ ਕਰਕੇ, ਧਮਕਾ ਕੇ, ਸਰਪੰਚ ਬਣਾ ਕੇ, ਕੌਂਸਲਰ ਬਣਾ ਕੇ ਤੇ ਉਹਦੇ ਬਾਅਦ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਉਣਗੀਆਂ ਜਾਂ ਕੋਈ ਵੀ ਰੱਬ ਨਾ ਕਰੇ ਕੋਈ ਬਾਈ ਇਲੈਕਸ਼ਨ ਆਉਂਦੀ ਆ, ਉਹਦੇ ਵਿੱਚ ਉੱਥੋਂ ਉਸ ਗੈਂਗਸਟਰ ਦੇ ਕਿਸੇ ਰਿਸ਼ਤੇਦਾਰ ਨੂੰ ਜਾਂ ਕਿਸੇ ਭੈਣ ਭਰਾ ਨੂੰ ਉੱਥੋਂ ਟਿਕਟ ਦੇ ਕੇ ਤੇ ਆਸਾਨੀ ਨਾਲ ਜਿੱਤਿਆ ਜਾ ਸਕੂਗਾ। ਅਸੀਂ ਪਿਛਲੇ ਦਿਨੀ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਵਾਰ-ਵਾਰ ਸਾਰੇ ਪਿੰਡਾਂ ਦੇ ਵਿੱਚ ਹੀ ਜਾਂਦੇ ਰਹੇ, ਲੋਕਾਂ ਨੂੰ ਵੋਟਾਂ ਲਈ ਅਪੀਲ ਕਰਦੇ ਰਹੇ ਤੇ ਜਿਹੜੇ ਉਹ ਗੈਂਗਸਟਰ ਦਾ ਪਿੰਡ ਆ ਉਹਦੇ ਘੇਰੇ ਘੇਰੇ ਪਿੰਡ ਜਿਹੜੇ ਬੂਥ ਆਪਾਂ ਵੇਖਿਆ ਵੀ ਅਕਾਲੀ ਦਲ ਵਧਿਆ, ਉਹ ਕੋਈ ਅਕਾਲੀ ਦਲ ਨਹੀਂ ਵਧਿਆ। ਉਹ ਲੋਕਾਂ ਨੂੰ ਧਮਕੀਆਂ ਦੇ ਕੇ, ਕਿਉਂਕਿ ਜਦੋਂ ਲੋਕਾਂ ਨੂੰ ਅਸੀਂ ਵੋਟ ਦੀ ਅਪੀਲ ਕਰਦੇ ਹਾਂ ਨਾ, ਤੇ ਸਾਨੂੰ ਲੋਕ ਆਪ ਹੱਥ ਜੋੜ ਦਿੰਦੇ ਸੀ ਵੀ ਭੁੱਲਰ ਸਾਹਿਬ ਅਸੀਂ ਵੋਟ ਤੇ ਪਾ ਦਾਂਗੇ ਤੁਹਾਨੂੰ, ਕੋਈ ਗੱਲ ਨਹੀਂ, ਪਰ ਸਾਨੂੰ ਫੋਨ ਆਉਂਦੇ ਆ ਸਾਡੇ ਵੱਲੇ ਤੁਸੀਂ ਨਾ ਆਓ, ਅਸੀਂ ਚੁੱਪ ਕਰਕੇ ਪਾ ਦਾਂਗੇ। ਪਰ ਜਦੋਂ ਕਿਸੇ ਨੂੰ ਧਮਕਾਇਆ ਹੋਵੇ, ਡਰਾਇਆ ਹੈ, ਤੇ ਉਹਨਾਂ ਨੂੰ ਇਹ ਪੁੱਛੀਦਾ ਸੀ ਵੀ ਕੀ ਕੀ ਫੋਨ ਆਉਂਦੇ ਆ। ਕਹਿੰਦੇ ਸਾਨੂੰ ਇਹੋ ਫੋਨ ਆਉਂਦੇ ਆ ਵੀ ਜੇ ਤੁਸੀਂ ਅਕਾਲੀ ਦਲ ਨੂੰ ਵੋਟ ਨਾ ਪਾਈ, ਜੇ ਤੁਸੀਂ ਸੁਖਵਿੰਦਰ ਕੌਰ ਰੰਧਾਵਾ ਨੂੰ ਵੋਟ ਨਾ ਪਾਈ ਤੇ ਅਸੀਂ ਤੁਹਾਡੇ ਪਰਿਵਾਰਕ ਜੀਆਂ ਨੂੰ ਮਾਰ ਦੇਣਾ ਹੈ।
ਚਾਹੁੰਦੇ ਆ। ਪਹਿਲੀ ਗੱਲ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ, ਸਭ ਤੋਂ ਵੱਡੇ ਗੈਂਗਸਟਰ ਤੁਸੀਂ ਹੋ। ਮੇਰੇ ਕੋਲੇ ਘੱਟ ਤੋਂ ਘੱਟ 100 ਇਹੋ ਜਿਹੇ ਐਫੀਡੇਵਿਟ ਹੈ ਜਿੱਥੇ ਲੋਕਾਂ ਨੇ ਮੈਨੂੰ ਕਿਹਾ ਕਿ ਕਿਵੇਂ ਫਿਰੌਤੀਆਂ ਮੰਗੀ ਜਾਂਦੇ ਹੋ ਤੁਸੀਂ, ਬਿਲਡਰਾਂ ਤੋਂ ਪਰ ਏਕੜ ਕਰੋੜਾਂ ਕਰੋੜਾਂ ਰੁਪਏ ਲੈਂਦੇ ਹੋ ਤੁਸੀਂ, ਲਾਇਸੈਂਸ ਪਾਸ ਕਰਨ ਵਾਸਤੇ ਕਰੋੜਾਂ ਰੁਪਏ ਲੈਂਦੇ ਹੋ।
ਆ ਸਾਰੇ ਇਹ ਤੋਂ ਵੱਡਾ ਗੈਂਗਸਟਰ ਕੌਣ ਹੋ ਸਕਦਾ ਹੈ ਕਿ ਤੁਸੀਂ ਪੈਸੇ ਪੁਲਿਸ ਭੇਜ ਕੇ, ਪ੍ਰਸ਼ਾਸਨ ਭੇਜ ਕੇ ਉਹਨਾਂ ਨੂੰ ਪੈਸਾ ਐਕਸਟੋਰਟ ਕਰ ਰਹੇ ਹੋ। ਆਹ ਹੈ ਅਸਲੀ ਗੈਂਗਸਟਰ। ਤੇ ਧਰਮੀ ਫੌਜੀ ਪਰਿਵਾਰ ਉਹ ਹੈ ਜਿਹਨੇ ਆਪਣੇ ਕੌਮ ਖਾਤਰ, ਆਪਣੇ ਧਰਮ ਖਾਤਰ ਸਾਰਾ ਕੁਰਬਾਨ ਕਰ ਦਿੱਤਾ। ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ, ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਕਹਿਣਾ। ਗੈਂਗਸਟਰ ਤਾਂ ਤੁਸੀਂ ਹੋ। ਆ ਜਿਹੜਾ ਪੰਜਾਬ ਸਰਕਾਰ ਕਰ ਰਹੀ ਹੈ, ਪੰਜਾਬ ਪੁਲਿਸ ਕਰ ਰਹੀ ਹੈ, ਮੈਨੂੰ ਲੱਗਦਾ ਹਿੰਦੁਸਤਾਨ ਵਿੱਚ ਇਹ ਜਿਹੀਆਂ ਧੱਜੀਆਂ ਕਾਨੂੰਨ ਦੀਆਂ ਕਿਸੇ ਨੇ ਨਹੀਂ ਉਡਾਈਆਂ ਜਿੰਨੀਆਂ ਪੰਜਾਬ ਦੀ ਪੁਲਿਸ ਨੇ ਉਡਾਈਆਂ।
ਸੁਣਿਆ ਕਿ ਕੀ ਬਿਆਨ ਜਿਹੜਾ ਹੈ ਉਹ ਦਿੱਤਾ ਗਿਆ ਹੈ। ਲਗਾਤਾਰ ਇਸ ਮੁੱਦੇ ਤੇ ਅਸੀਂ ਅੱਜ ਗੱਲ ਕਰਾਂਗੇ, ਕਿਉਂਕਿ ਲਗਾਤਾਰ ਜਿਹੜਾ ਹੈ ਇਹ ਪੂਰੀ ਰਾਜਨੀਤੀ ਜਿਹੜੀ ਹੈ ਇਸ ਮੁੱਦੇ ਤੇ ਗਰਮ ਹੈ। ਇਸ ਵੇਲੇ ਸਾਡੇ ਗੈਸਟ ਵੀ ਤੁਰੰਤ ਸਾਡੇ ਨਾਲ ਜੁੜਨਗੇ, ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ ਕਿ ਆਖਿਰ ਕਿਵੇਂ ਰਾਜਨੀਤਿਕ ਦਲ ਜਿਹੜੇ ਨੇ ਉਹ ਵੱਡੀ ਵੱਡੀ ਆਰੋਪ ਇੱਕ ਦੂਜੇ ਤੇ ਲਾਉਂਦੇ ਨੇ ਤੇ ਉਹਦੇ ਸਬੂਤ ਕੀ ਨੇ, ਤੇ ਜੇ ਸਬੂਤ ਨੇ ਤਾਂ ਫਿਰ ਕਾਰਵਾਈ ਕਿਉਂ ਨਹੀਂ ਹੋ ਰਹੀ। ਉਹ ਸਾਰੀ ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਅੱਜ ਦੀ ਗੱਲ ਪੰਜਾਬ ਦੀ ਚ ਅਸੀਂ ਰੱਖਾਂਗੇ। ਅਸੀਂ ਇੱਕ ਦੂਜੇ ਨਾਲ ਸਾਂਝੀ ਕਰਾਂਗੇ ਕਿ ਤੁਸੀਂ ਜਿਹੜਾ ਆਰੋਪ ਲਾਏ ਨੇ, ਆਮ ਆਦਮੀ ਪਾਰਟੀ ਨੇ ਆਰੋਪ ਲਾਏ ਨੇ, ਉਹ ਉਹਨਾਂ 'ਚ ਕਿੰਨੀ ਸੱਚਾਈ ਹੈ ਤੇ ਅਕਾਲੀ ਦਲ ਆਪਣਾ ਪੱਖ ਰੱਖੇਗਾ। ਦੂਜੀ ਤਰਫ ਕਾਂਗਰਸ ਦੇ ਵੀ ਬੁਲਾਰੇ ਜਿਹੜੇ ਨੇ ਉਹ ਸਾਡੇ ਨਾਲ ਜੁੜਨਗੇ ਥੋੜੀ ਦੇਰ 'ਚ। ਤੇ ਸਾਰੇ ਇਸ ਵੇਲੇ ਕਿਉਂਕਿ ਤਰਨਤਾਰਨ ਦੀ ਜਿਮਨੀ ਚੋਣ ਜਿਹੜੀ ਹੈ ਜੀ, ਤੇ ਸਾਡੇ ਨਾਲ ਇਸ ਵੇਲੇ ਜੁੜ ਗਏ ਨੇ ਅਰਵਿੰਦਰ ਭੱਟੀ ਜੀ, ਜੁੜ ਗਏ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਸਪੋਕਸਪਰਸਨ ਨੇ ਉਹ ਜੁੜ ਗਏ ਨੇ। ਉਸ ਤੋਂ ਨਾਲ ਨਾਲ ਅਜੇ ਕੁਮਾਰ ਜੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਨੇ ਉਹ ਵੀ ਸਾਡੇ ਨਾਲ ਜੁੜ ਗਏ ਨੇ, ਤੇ ਵਿਨੋਦ ਭਾਰਤੀ ਜੀ ਜਿਹੜੇ ਕਾਂਗਰਸ ਤੋਂ ਨੇ ਉਹ ਵੀ ਸਾਡੇ ਨਾਲ ਜੁੜ ਗਏ ਨੇ। ਤਿੰਨੋਂ ਗੈਸਟਾਂ ਦਾ ਬਹੁਤ-ਬਹੁਤ ਸਵਾਗਤ ਹੈ ਸਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੀ ਤਰਫੋਂ। ਪਰ ਸਭ ਤੋਂ ਸਿੱਧਾ ਸਵਾਲ ਆਮ ਆਦਮੀ ਪਾਰਟੀ ਦੇ ਬੁਲਾਰੇ ਜਿਹੜੇ ਸਾਡੇ ਨਾਲ ਜੁੜੇ ਨੇ ਭੱਟੀ ਸਾਹਿਬ, ਕਿ ਕਿਵੇਂ ਤੁਸੀਂ ਇੰਨੇ ਵੱਡੇ ਵੱਡੇ ਐਲੀਗੇਸ਼ਨ ਜਿਹੜੇ ਹੋ ਉਹ ਲਾ ਰਹੇ ਹੋ ਸੁਖਬੀਰ ਬਾਦਲ ਤੇ, ਕਿਉਂਕਿ ਸਿੱਧਾ ਅਟੈਕ ਇਸ ਵਾਰੀ ਤੁਸੀਂ ਜਿਹੜਾ ਹੈ ਅਕਾਲੀ ਦਲ ਦੇ ਆਗੂ ਤੇ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ। ਸਰ, ਮੇਰੀ ਸਬਮਿਸ਼ਨ ਇਹ ਹੈ ਕਿ ਜਿੱਦਾਂ ਤੁਸੀਂ ਲਾਲਜੀਤ ਭੁੱਲਰ ਹੋਣਾਂ ਦਾ ਬਿਆਨ ਪੜ੍ਹ ਕੇ ਸੁਣਾਇਆ ਪਹਿਲਾਂ, ਉਹਨਾਂ ਨੇ ਆਪਣੇ ਬਿਆਨ 'ਚ ਇਹ ਗੱਲ ਬੜੀ ਸਪਸ਼ਟ ਕੀਤੀ ਹੈ ਕਿ ਅਸੀਂ ਕਈ ਘਰਾਂ 'ਚ ਗਏ, ਲੋਕੀ ਸਾਨੂੰ ਕਹਿੰਦੇ ਕਿ ਅਸੀਂ ਤੁਹਾਡੀ ਰੈਲੀ 'ਚ ਨਹੀਂ ਆਉਣਾ, ਚੁੱਪ ਚਪੀਤੇ ਵੋਟਾਂ ਪਾ ਦਾਂਗੇ। ਉਹਨਾਂ ਇਹ ਵੀ ਕਿਹਾ ਕਿ ਸਾਡੇ ਘਰ ਨਾ ਆਇਆ ਕਰੋ, ਅਸੀਂ ਆਪਣੇ ਆਪ ਵੋਟਾਂ ਪਾ ਦਾਂਗੇ। ਇਹਦੇ 'ਚ ਮੈਂ ਇੱਕ ਗੱਲ ਹੋਰ ਐਡ ਕਰਨੀ ਚਾਹੁੰਦਾ। ਮੈਂ ਖੁਦ ਉੱਥੇ ਕੰਪੇਨਿੰਗ ਤੇ ਸੀਗਾ। ਅਸੀਂ ਇੱਕ ਰੈਲੀ ਕੀਤੀ ਇੱਕ ਪਿੰਡ 'ਚ, ਤੇ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਅਸੀਂ ਜਿਹਦੇ ਘਰ ਲੋਕਾਂ ਨੂੰ ਇਨਵਾਈਟ ਕਰਨ ਜਾਂਦੇ ਸੀ ਕਿ ਰੈਲੀ 'ਚ ਆਓ, ਕਈਆਂ ਨੇ ਬੂਹੇ ਹੀ ਨਹੀਂ ਖੋਲ੍ਹੇ। ਉਹ ਸਿਰਫ ਇੱਕੋ ਗੱਲ ਅੰਦਰੋਂ ਹੀ ਕਹਿੰਦੇ ਸੀ ਵੀ ਸਾਨੂੰ ਸਾਡੀ ਮਜਬੂਰੀ ਹੈ, ਅਸੀਂ ਤੁਹਾਡੀ ਰੈਲੀ 'ਚ ਨਹੀਂ ਆ ਸਕਦੇ, ਅਸੀਂ ਤੁਹਾਨੂੰ ਵੋਟਾਂ ਜ਼ਰੂਰ ਪਾਵਾਂਗੇ। ਸੋ ਇੰਨਾ ਜਿਹੜਾ ਖੌਫ ਸੀਗਾ, ਇੰਨਾ ਜਿਹੜਾ ਨਜ਼ਰ ਆਇਆ ਲੋਕਾਂ 'ਚ, ਇਹਦਾ ਸਪਸ਼ਟ ਮਤਲਬ ਇਹੀ ਸੀ ਕਿ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ, ਉਹਨਾਂ ਨੂੰ ਧਮਕਾਇਆ ਗਿਆ। ਇਸੇ ਸਬੰਧ 'ਚ ਸਾਡੇ ਜਿਹੜੇ ਕੁਲਦੀਪ ਧਾਲੀਵਾਲ ਜੀ ਨੇ ਕੱਲ੍ਹ ਉਹਨਾਂ ਨੇ ਸਪੈਸ਼ਲ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹੜੇ ਸਾਡੇ ਚੀਫ ਸਪੋਕਸਪਰਸਨ ਵੀ ਨੇ ਪਾਰਟੀ ਦੇ, ਉਹਨਾਂ ਨੇ ਵੀ ਇਹ ਗੱਲ ਦੁਹਰਾਈ ਹੈ ਕਿ ਅਕਾਲੀ ਦਲ ਨੇ ਇਹ ਗੈਂਗਸਟਰਵਾਦ ਨੂੰ ਸ਼ਹਿ ਦਿੱਤੀ ਹੈ ਇਹਨਾਂ ਇਲੈਕਸ਼ਨਾਂ 'ਚ, ਤੇ ਇਹ ਬਹੁਤ ਮਾੜਾ ਟ੍ਰੈਂਡ ਹੈ ਕਿਉਂਕਿ ਇਲੈਕਸ਼ਨਾਂ ਤੇ ਕੋਈ ਨਾ ਕੋਈ ਚੱਲਦੀਆਂ ਰਹਿੰਦੀਆਂ, ਉਸ ਤੋਂ ਬਾਅਦ 27 'ਚ ਵੀ ਇਲੈਕਸ਼ਨ ਆਉਣੀਆਂ, ਤੇ ਜੇ ਇਸੇ ਤਰ੍ਹਾਂ ਇਹੋ ਜਿਹੇ ਬਿਰਤੀ ਦੇ ਲੋਕਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਰਹੀਆਂ ਤਾਂ ਉਹ ਦਿਨ ਦੂਰ ਨਹੀਂ ਜਦੋਂ ਇੱਥੇ ਜੰਗਲ ਦਾ ਰਾਜ ਹੋ ਜਾਏਗਾ। ਸੋ ਇਹ ਬਿਲਕੁਲ ਗਲਤ ਹੈ। ਇੱਕ ਹੋਰ ਗੱਲ ਜਿਹੜੀ ਮੈਂ ਸਪਸ਼ਟ ਕਰਨੀ ਚਾਹੁੰਦਾ ਕਿ ਅਕਾਲੀ ਦਲ ਨੂੰ, ਇਹ ਕੱਲ੍ਹ ਧਾਲੀਵਾਲ ਸਾਹਿਬ ਨੇ ਵੀ ਇਹੀ ਕਿਹਾ ਸੀਗਾ ਕਿ ਉਹਨਾਂ ਨੂੰ ਆਪਣੇ ਸ਼੍ਰੋਮਣੀ ਅਕਾਲੀ ਦਲ ਚੋਂ ਕੋਈ ਉਮੀਦਵਾਰ ਹੀ ਨਹੀਂ ਮਿਲਿਆ। ਜਿਹੜੇ ਉਹਨਾਂ ਦੇ ਉਮੀਦਵਾਰ ਸੀਗੇ ਬੜੇ ਸਤਿਕਾਰਯੋਗ ਭੈਣ ਜੀ, ਉਹ ਅਸਲ 'ਚ ਪਹਿਲਾਂ ਆਜ਼ਾਦ ਗਰੁੱਪ ਵੱਲੋਂ ਚੋਣ ਲੜ ਰਹੇ ਸੀ, ਇਹਨਾਂ ਨੇ ਉਹਨਾਂ ਨੂੰ ਆਪਣੀ ਟਿਕਟ ਦਿੱਤੀ, ਹਾਲਾਂਕਿ ਉਹ ਮਜੀਠਾ ਹਲਕੇ ਨਾਲ ਸੰਬੰਧਿਤ ਨੇ, ਤਰਨਤਾਰਨ ਦੇ ਹੈ ਵੀ ਨਹੀਂ, ਮਜੀਠਾ ਹਲਕੇ ਤੋਂ ਉਹਨਾਂ ਨੂੰ ਲਿਆ ਕੇ ਤੇ ਟਿਕਟ ਲੜਾਈ ਗਈ ਹੈ।
ਠੀਕ ਸਰ, ਇਹ ਤਾਂ ਜਨਤਾ ਨੇ ਫੈਸਲਾ ਕਰਤਾ ਹੈ ਇਸ ਦਾ, ਪਰ ਜੀ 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 ਤੇ ਭੱਟੀ ਸਾਹਿਬ, ਅਸੀਂ ਚੱਲਦੇ ਹਾਂ ਅਜੇ ਕੁਮਾਰ ਜੀ ਕੋਲ।
ਸੋ ਇਹ ਇੱਕ ਬਹੁਤ ਮਾੜਾ ਟ੍ਰੈਂਡ ਹੈ ਜਿਹਨੂੰ ਰੋਕਣਾ ਜਾਣਾ ਬਣਦਾ।
ਅਜੇ ਜੀ, ਸਿੱਧਾ ਸਿੱਧਾ ਐਲੀਗੇਸ਼ਨ ਲਾਇਆ ਤੁਹਾਡੇ ਪਾਰਟੀ ਪ੍ਰਮੁੱਖ ਤੇ, ਸਿੱਧਾ ਹੀ ਸਿੱਧਾ ਪਾਰਟੀ ਆਗੂ ਤੇ ਇੰਨਾ ਵੱਡਾ ਐਲੀਗੇਸ਼ਨ ਲਾਤਾ ਹੈ। ਹਾਲਾਂਕਿ ਸੁਖਬੀਰ ਬਾਦਲ ਨੇ ਅੱਜ ਆਪਣੇ ਬਿਆਨ 'ਚ ਇਹਦਾ ਪਲਟਵਾਰ ਕੀਤਾ ਹੈ, ਪਰ ਤੁਸੀਂ ਕਿਵੇਂ ਦੇਖਦੇ ਹੋ ਤੇ ਅੱਗੇ ਤੁਹਾਡੀ ਇਹਨੂੰ ਲੈ ਕੇ, ਇਸ ਸਪੈਸ਼ਲੀ ਇਸ ਮਸਲੇ ਨੂੰ ਲੈ ਕੇ ਕੀ ਰਣਨੀਤੀ ਰਹੇਗੀ?
ਸਰ, ਤੁਹਾਨੂੰ ਔਰ ਸਾਰੇ ਪੈਨਲਿਸਟ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ।
ਸਤਿ ਸ੍ਰੀ ਅਕਾਲ।
ਭੱਟੀ ਸਾਹਿਬ ਮੇਰੇ ਬਹੁਤ ਸਤਿਕਾਰਯੋਗ ਨੇ। ਭੱਟੀ ਸਾਹਿਬ, ਇਸ ਤਰ੍ਹਾਂ ਹੈ ਵੀ ਜਿਹੜੇ ਕੁਲਦੀਪ ਧਾਲੀਵਾਲ ਸਾਹਿਬ ਨੇ, ਜਿਨ੍ਹਾਂ ਨੇ ਅੱਜ ਪ੍ਰੈਸ ਕਾਨਫਰੰਸ ਸੌਰੀ ਕੱਲ੍ਹ ਕੀਤੀ ਸੀਗੀ, ਤੁਹਾਡੇ ਹੋਰ ਵੀ ਮੰਤਰੀ ਭੁੱਲਰ ਸਾਹਿਬ ਨੇ ਵੀ ਕੀਤੀ ਸੀਗੀ। ਸਭ ਤੋਂ ਪਹਿਲਾਂ ਤੇ ਕੁਲਦੀਪ ਧਾਲੀਵਾਲ ਸਾਹਿਬ ਦੀ ਗੱਲ ਸਮਝੋ ਕਿ ਉਸ ਵਿਅਕਤੀ ਨੂੰ ਜਿਹੜਾ ਹੁਣ ਐਕਸ ਮਿਨਿਸਟਰ ਹੈ, ਜਿਹਨੂੰ ਪਿਛਲੇ 22-23 ਮਹੀਨੇ ਹੀ ਨਹੀਂ ਪਤਾ ਲੱਗਾ ਕਿ ਮੈਂ ਕਿਸ ਮਹਿਕਮੇ ਦਾ ਮੰਤਰੀ ਹਾਂ, ਅੱਜ ਉਹਨੂੰ ਯਕਾ ਯਕ ਇਹ ਚੀਜ਼ ਦਾ ਪਤਾ ਲੱਗ ਗਿਆ ਕਿ ਤਰਨਤਾਰਨ ਵਿੱਚ ਇਹ ਸਭ ਹੋਇਆ। ਦੂਸਰੀ ਚੀਜ਼ ਇਹ ਕਹਿ ਰਹੇ ਸੀਗੇ ਭੱਟੀ ਸਾਹਿਬ ਕਿ ਜਿਹੜਾ ਅਕਾਲੀ ਦਲ ਦਾ ਉਮੀਦਵਾਰ ਆ ਉਹ ਬਾਹਰੀ ਹੈ, ਮਜੀਠੇ ਹਲਕੇ ਤੋਂ ਆ। ਤੇ ਭੱਟੀ ਸਾਹਿਬ, ਪੰਜਾਬ ਦੇ ਲੋਕਾਂ ਨੂੰ ਇਹ ਵੀ ਦੱਸ ਦਿਓ ਕਿ ਜਿਹੜਾ ਤੁਸੀਂ ਉਮੀਦਵਾਰ ਖੜਾ ਕੀਤਾ ਹੈ ਆਪਣੀ ਪਾਰਟੀ ਦਾ ਤਰਨਤਾਰਨ ਵਿੱਚ, ਉਹ ਕਿੱਥੋਂ ਦਾ ਸੀਗਾ, ਉਹ ਕਿੱਥੋਂ ਲਿਆਂਦਾ ਤੁਸੀਂ? ਉਹ ਬਾਹਰੀ ਨਹੀਂ ਸੀਗਾ, ਉਹ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਨਹੀਂ ਸੀਗਾ ਪਿਛਲੀ ਵਾਰੀ? ਸੋ ਕਹਿਣ ਦਾ ਮਤਲਬ ਇਹ ਹੈ ਕਿ ਤੁਹਾਨੂੰ ਚਾਹੀਦਾ ਸੀ ਪੰਜਾਬ ਦੇ ਲੋਕਾਂ ਨੂੰ, ਤਰਨਤਾਰਨ ਦੇ ਲੋਕਾਂ ਨੂੰ ਦੱਸਣਾ ਕਿ ਜਿਹੜਾ ਮਰਹੂਮ ਸੋਹਲ ਸਾਹਿਬ ਨੇ ਉਹਨਾਂ ਦੇ ਪਰਿਵਾਰ ਚੋਂ ਕਿਸੇ ਨੂੰ ਟਿਕਟ ਦਿੱਤੀ ਹੈ, ਉੱਥੋਂ ਦੇ ਦੇ ਦਿੰਦੇ, ਉੱਥੋਂ ਦੇ ਕਿਸੇ ਬਸ਼ਿੰਦੇ ਨੂੰ ਦੇ ਦਿੰਦੇ।
ਪਰ ਅਜੇ ਜੀ, ਉਹਦੇ ਤੇ ਅਸੀਂ ਡਿਬੇਟ ਕਰ ਲਈ ਸੀ, ਗੈਂਗਸਟਰਵਾਦ ਤੇ ਅੱਜ ਗੱਲ ਕਰ ਲੈਂਦੇ ਹਾਂ, ਉਹਦੇ ਤੇ ਡਿਬੇਟ ਕੀਤੀ ਹੈ ਅਸੀਂ ਲੰਬੀ ਚੌੜੀ।
ਤੁਸੀਂ ਵੀ ਤਾਂ ਬਾਹਰੋਂ ਹੀ ਉਮੀਦਵਾਰ ਲਿਆਂਦਾ ਨਾ। ਨਹੀਂ, ਮੈਂ ਇਹਨਾਂ ਦੇ ਸਵਾਲਾਂ ਦੇ ਜਵਾਬ ਦੇ ਰਿਹਾ, ਮੈਂ ਗੈਂਗਸਟਰਵਾਦ ਤੇ ਵੀ ਆ ਰਿਹਾ ਡੀਅਰ ਸਰ, ਮੈਂ ਇਹਨਾਂ ਸਵਾਲ ਦਾ ਜਵਾਬ ਦੇ ਰਿਹਾ। ਦੂਸਰੀ ਗੱਲ, ਹੁਣ ਇਹਨਾਂ ਨੇ ਕਹਿ ਜੀ ਵੀ ਉਹ ਜਿਹੜਾ ਪਰਿਵਾਰ ਆ ਉਹਦਾ ਤਾਲੁਕ ਜਿਹੜਾ ਵਾ ਉਹ ਇੱਕ ਗੈਂਗਸਟਰ ਨਾਲ। ਮੈਂ ਹੁਣ ਤੁਹਾਨੂੰ ਦੱਸਦਾ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੇ 94 MLA ਨੇ, ਹੁਣ ਇਹ ਤਰਨਤਾਰਨ ਵਾਲਾ ਪਾ ਕੇ ਸ਼ਾਇਦ 95 ਹੋ ਗਏ ਨੇ, ਔਰ ਇਹਨਾਂ ਦੇ ਵਿੱਚੋਂ 52 ਦੇ ਉੱਤੇ ਜਿਹੜਾ ਵਾ ਅਪਰਾਧਿਕ ਮਾਮਲੇ ਦਰਜ ਨੇ। ਹੁਣ ਉਹ ਮਾਮਲੇ ਦਰਜ ਨੇ ਤੇ ਇਹਦਾ ਮਤਲਬ ਵੀ ਉਹਦੇ ਵਿੱਚ CM ਤੇ ਆਮ ਆਦਮੀ ਪਾਰਟੀ ਦੋਸ਼ੀ ਹੋ ਗਈ ਫਿਰ ਇਹਦਾ ਮਤਲਬ।
ਦੂਸਰੀ ਚੀਜ਼ ਇਹ ਦੇਖੋ ਕਿ ਮਾਨਯੋਗ ਸੀਐਮ ਸਾਹਿਬ ਦੇ ਰਿਲੇਸ਼ਨ ਦੇ ਵਿੱਚ ਫੁੱਫੜ ਜੀ ਲੱਗਦੇ ਨੇ ਮਾਜਰਾ ਸਾਹਿਬ, ਜਿਹੜੇ ਖੁਦ ਇੱਕ ਅਪਰਾਧਿਕ ਮਾਮਲੇ ਦੇ ਵਿੱਚ ਨਾਮਜ਼ਦ ਨੇ ਔਰ ਫਰਾਰ ਨੇ, ਦੇਸ਼ ਤੋਂ ਬਾਹਰ ਚਲੇ ਗਏ ਨੇ। ਹੁਣ ਇਹ ਦੱਸਣ ਕਿ ਅਗਰ ਉਹ ਬੰਦਾ ਫਰਾਰ ਹੈ, ਉਹਦੇ ਤੇ ਪਰਚਾ ਦਰਜ ਹੈ ਤੇ ਮਾਨਯੋਗ ਸੀਐਮ ਸਾਹਿਬ ਵੀ ਉਹਦੇ ਚ ਦਾਗੀ ਹੋ ਗਏ, ਜਾਂ ਤਾਂ ਭੱਟੀ ਸਾਹਿਬ ਪੰਜਾਬ ਦੇ ਲੋਕਾਂ ਨੇ ਇਸ ਚੀਜ਼ ਦਾ ਜਵਾਬ ਦੇ ਦੇਣ। ਔਰ ਅਗਲੀ ਗੱਲ ਇਹ ਹੈ ਕਿ ਇਹਨਾਂ ਦੀਆਂ ਲੱਤਾਂ ਉੱਥੇ ਕੰਬਣ ਲੱਗ ਪਈਆਂ, ਕਿਉਂਕਿ ਇਹਨਾਂ ਨੂੰ ਉਮੀਦ ਨਹੀਂ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਅਸੀਂ ਉੱਥੇ ਇੰਨਾ ਕੁ ਜ਼ਿਆਦਾ ਧੱਕਾ ਕਰ ਦਿੱਤਾ ਹੈ ਤੇ ਸ਼ਾਇਦ ਇਹਨਾਂ ਨੂੰ ਵੋਟ ਨਹੀਂ ਪਏਗੀ। ਪਰ ਮੈਂ ਧੰਨਵਾਦ ਕਰਦਾ ਸ਼੍ਰੋਮਣੀ ਅਕਾਲੀ ਦਲ ਦੇ ਯੋਧਿਆਂ ਦਾ, ਉੱਥੋਂ ਦੇ ਵਰਕਰਾਂ ਦਾ, ਉੱਥੋਂ ਦੇ ਵੋਟਰਾਂ ਦਾ, ਜਿਨ੍ਹਾਂ ਨੇ ਇਸ ਧੱਕੇਸ਼ਾਹੀ ਦੇ ਖਿਲਾਫ ਜਾ ਕੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਧਰਮੀ ਪਰਿਵਾਰ ਬੀਬੀ ਰੰਧਾਵਾ ਜੀ ਨੂੰ 30,558 ਵੋਟਾਂ ਦੇ ਨਾਲ ਨਵਾਜਿਆ। ਅਸੀਂ ਸਦੇ ਉਹਨਾਂ ਦੇ ਰਿਣੀ ਰਵਾਂਗੇ।
ਠੀਕ ਹੈ ਜੀ। ਅਜੇ ਜੀ ਠੀਕ ਹੈ, ਮੈਂ ਵਿਨੋਦ ਜੀ ਕੋਲ ਵੀ ਚੱਲਦਾ ਕਿਉਂਕਿ ਵਿਨੋਦ ਭਾਰਤੀ ਜੀ ਵੀ ਇੰਤਜ਼ਾਰ ਕਰ ਰਹੇ ਨੇ। ਵਿਨੋਦ ਜੀ, ਦੋਨੋਂ ਦਲ ਜਿਹੜੇ ਨੇ ਇੱਕ ਦੂਜੇ ਤੇ ਐਲੀਗੇਸ਼ਨ ਲਾ ਰਹੇ ਨੇ, ਤੁਸੀਂ ਵੀ ਇੱਕ ਰਾਜਨੀਤਿਕ ਪਾਰਟੀ ਹੋ ਤੇ ਵੱਡੇ ਵੱਡੇ ਵਿਪਕਸ਼ੀ ਦਲ ਹੋ, ਕਿਵੇਂ ਇਹਨੂੰ ਦੇਖਦੇ ਹੋ ਕਿ ਕੀ ਚੱਲ ਰਿਹਾ ਪੰਜਾਬ ਦੀ ਸਿਆਸਤ ਵਿੱਚ?
ਦੇਖੋ, ਪੰਜਾਬ ਬੜਾ ਹੈਰਾਨ ਹੈ ਇਹੋ ਜਿਹੇ, ਕਿਉਂਕਿ ਜਦੋਂ ਇਲੈਕਸ਼ਨ ਚੱਲ ਰਿਹਾ ਸੀ ਉਹਦੇ ਦੌਰਾਨ ਤਾਂ ਹੁਕਮਰਾਨ ਪਾਰਟੀ ਚੁੱਪ ਰਹੀ ਬਈ ਧਰਮੀ ਫੌਜੀ ਦਾ ਪਰਿਵਾਰ ਹੈ ਤੇ ਸਾਡੇ ਵੱਲੋਂ ਕੋਈ ਗੱਲ ਕਹੀ ਗਈ ਉਹਦੇ ਨਾਲ ਕਿਤੇ ਸਾਡਾ ਜਿਹੜਾ ਵੋਟ ਬੈਂਕ ਹੈ ਕਿਤੇ ਉਹਨੂੰ ਨੁਕਸਾਨ ਨਾ ਹੋਵੇ। ਜਦ ਇਲੈਕਸ਼ਨ ਲੰਘ ਗਿਆ ਤਾਂ ਫੇਰ ਇਹਨਾਂ ਨੇ ਰੌਲਾ ਪਾ ਲਿਆ ਕਿ ਇਹ ਗੈਂਗਸਟਰ ਨੇ, ਉਹਨਾਂ ਦੀ ਬੇਟੀ ਤੇ ਵੀ ਛੀਟਾਕਸ਼ੀ ਕੀਤੀ ਗਈ, ਪਰਚਾ ਵੀ ਦਰਜ ਕੀਤਾ ਗਿਆ। ਜੇਕਰ ਪਰਚਾ ਦਰਜ ਕੀਤਾ ਗਿਆ ਸੀ ਫਿਰ ਉਹ ਵਿਦੇਸ਼ ਕਿੱਦਾਂ ਚਲੀ ਗਈ? ਇਹ ਸਰਕਾਰ ਜਾਂ ਤਾਂ ਆਪਣੀ ਐਫੀਸ਼ੀਐਂਸੀ ਦਿਖਾਵੇ ਕਿ ਅਸੀਂ ਬੜੇ ਐਫੀਸ਼ੀਐਂਟ ਹਾਂ, ਨਾ ਤਾਂ ਲੋਕਾਂ ਨੂੰ ਐਫੀਸ਼ੀਐਂਸੀ ਨਜ਼ਰ ਆਈ। ਐਡਮਿਨਿਸਟ੍ਰੇਸ਼ਨ ਨੇ ਇਹਨਾਂ ਦਾ ਇਲੈਕਸ਼ਨ ਲੜਿਆ ਔਰ ਹੁਣ ਅੱਜ ਦੀ ਤਰੀਕ 'ਚ ਉਹ ਐਲੀਗੇਸ਼ਨ ਲਾਣੇ, ਜੇ ਐਲੀਗੇਸ਼ਨ ਲਾਏ ਤੁਸੀਂ ਉਹਨਾਂ ਨੂੰ ਪ੍ਰੂਵ ਵੀ ਕਰੋ। ਕਹਿੰਦੇ ਅਸੀਂ ਮੰਗ ਕਰਦੇ ਹਾਂ, ਇਹਨਾਂ ਦੇ ਮਿਨਿਸਟਰ ਕਹਿੰਦੇ ਨੇ ਕਿ ਅਸੀਂ ਮੰਗ ਕਰਦੇ ਹਾਂ ਇਹਦੇ ਖਿਲਾਫ ਇਨਕੁਆਇਰੀ ਲਾਈ ਜਾਵੇ। ਭਾਈ ਸਾਹਿਬ, ਸਰਕਾਰ ਤੁਹਾਡੀ, ਪਾਵਰ ਤੁਹਾਡੇ ਕੋਲ, ਸ਼ਾਸਨ ਤੁਹਾਡੇ ਕੋਲ, ਪ੍ਰਸ਼ਾਸਨ ਤੁਹਾਡੇ ਕੋਲ, ਤੇ ਇਨਕੁਆਇਰੀ ਲਾਉਣ ਦੀ ਮੰਗ ਕਿਹਦੇ ਕੋਲੋਂ ਕਰ ਰਹੇ ਹੋ?
ਭੱਟੀ ਸਾਹਿਬ ਜਵਾਬ ਦੇ ਦਿਓ, ਕਿਹਦੇ ਕੋਲੋਂ ਮੰਗ ਕਰ ਰਹੇ ਹੋ ਤੁਸੀਂ? ਪੂਰੇ ਪੂਰੇ ਤੁਹਾਡੇ ਵੱਡੇ ਬੁਲਾਰੇ ਜਿਹੜੇ ਨੇ ਆਉਂਦੇ ਨੇ, ਕਹਿੰਦੇ ਨੇ ਇਹੋ ਜਿਹੀ ਪੰਜਾਬ 'ਚ ਗੈਂਗਸਟਰਵਾਦ ਚੱਲ ਰਿਹਾ ਤੇ ਸਿੱਧਾ ਜ਼ਿੰਮੇਵਾਰੀ ਜਿਹੜੀ ਹੈ ਅਕਾਲੀ ਦਲ ਦੇ ਆਗੂ ਤੇ ਰੱਖ ਦਿੰਦੇ ਨੇ, ਤੇ ਕਰਨਾ ਤਾਂ ਸਭ ਕੁਝ ਤੁਸੀਂ ਹੈ, ਫਿਰ ਕਿਸ ਤੋਂ ਪੁੱਛ ਰਹੇ ਹੋ? ਦੇਰੀ ਕਿਸ ਚੀਜ਼ ਦੀ ਹੈ?
ਦੇਖੋ ਜੀ, ਅਜੇ ਜੀ, ਆਪਣਾ ਭਾਰਤੀ ਜੀ ਨੇ ਜਿਹੜੀ ਗੱਲ ਕਹੀ ਹੈ ਨਾ ਕਿ ਪਹਿਲਾਂ ਅਸੀਂ ਉਹਨਾਂ ਨੂੰ ਗੈਂਗਸਟਰ ਨਹੀਂ ਕਿਹਾ, ਇਹ ਸਰਾਸਰ ਝੂਠ ਹੈ। ਅਸੀਂ ਆਪਣੀ ਪੂਰੀ ਕੰਪੇਨ 'ਚ ਲੋਕਾਂ ਨੂੰ ਇਹ ਦੱਸਿਆ ਕਿ ਇਹ ਜਿਹੜੇ ਤੁਸੀਂ ਉਮੀਦਵਾਰ ਖੜੇ ਕੀਤੇ ਆ, ਇਹ ਗੈਂਗਸਟਰ ਪਰਿਵਾਰ ਨਾਲ ਸੰਬੰਧਿਤ ਨੇ। ਇਹ ਗੱਲ ਕਹਿਣਾ ਬਿਲਕੁਲ ਗਲਤ ਹੈ ਕਿ ਅਸੀਂ ਹੁਣ ਕਿਹਾ। ਅਸੀਂ ਸਾਰੀ ਕੰਪੇਨ 'ਚ ਕਹਿੰਦੇ ਰਹੇ ਹਾਂ। ਮੈਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਕਿ ਅਸੀਂ ਜਦੋਂ ਵੱਖ-ਵੱਖ ਪਿੰਡਾਂ 'ਚ ਜਾਂਦੇ ਸੀ, ਉੱਥੇ ਸਾਨੂੰ ਸਪਸ਼ਟ ਤੌਰ ਤੇ ਨਜ਼ਰ ਆਇਆ।
ਕਿਹਾ ਤੁਸੀਂ ਕਿਹਾ ਹੈ ਕਿ ਮੈਂ ਮਾਨ ਸਾਹਿਬ ਦਾ ਵੀ, ਮੁੱਖ ਮੰਤਰੀ ਸਾਹਿਬ ਦਾ ਵੀ ਸਟੇਟਮੈਂਟ ਹੈ, ਪਰ ਸਰ ਸਵਾਲ ਇਹ ਹੈ ਕਿ ਭਾਰਤੀ ਸਾਹਿਬ ਜੋ ਕਹਿ ਰਹੇ ਨੇ ਉਸ ਤੋਂ ਵੱਖ, ਉਸ ਤੋਂ ਲੈ ਕੇ ਸਵਾਲ ਇਹ ਹੈ ਕਿ ਕਾਰਵਾਈ ਕਿਹਨੇ ਕਰਨੀ ਹੈ? ਕਾਰਵਾਈ ਅਕਾਲੀ ਦਲ ਨੇ ਨਹੀਂ ਕਰਨੀ, ਭਾਜਪਾ ਨੇ ਨਹੀਂ ਕਰਨੀ, ਕਾਂਗਰਸ ਨੇ ਨਹੀਂ ਕਰਨੀ, ਤੁਸੀਂ ਕਰਨੀ ਹੈ ਨਾ ਸਰ।
ਬਿਲਕੁਲ ਅਸੀਂ ਕਰਾਂਗੇ ਜੀ, ਅਸੀਂ ਇਹੋ ਤੁਹਾਨੂੰ ਦੱਸਿਆ, ਅਸੀਂ ਕਾਰਵਾਈ ਡੈਫੀਨੇਟਲੀ ਕਰਾਂਗੇ। ਇਹਦੇ ਜਿਹੜੇ ਸਬੰਧ ਨੇ ਅਕਾਲੀ ਦਲ ਦੇ ਗੈਂਗਸਟਰਾਂ ਨਾਲ ਸਬੰਧ ਹੈ, ਇਹਨਾਂ ਨੂੰ ਅਸੀਂ ਪੂਰੇ ਤਰ੍ਹਾਂ ਨੰਗਿਆਂ ਕਰਾਂਗੇ, ਗੈਂਗਸਟਰਾਂ ਤੇ ਕਾਰਵਾਈ ਹੋਏਗੀ। ਕੇਜਰੀਵਾਲ ਸਾਹਿਬ ਵੀ ਕਹਿ ਗਏ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਗੈਂਗਸਟਰ ਪੰਜਾਬ ਛੱਡ ਜਾਣ। ਸੋ ਗੈਂਗਸਟਰਾਂ ਵਿਰੁੱਧ ਅਸੀਂ ਪਹਿਲਾਂ ਵੀ ਮੁਹਿੰਮ ਛੇੜੀ ਹੋਈ ਹੈ, ਬਹੁਤ ਸਾਰੇ ਗੈਂਗਸਟਰ ਅਸੀਂ ਫੜੇ ਵੀ ਹੈ ਤੇ ਅੱਗੇ ਤੋਂ ਵੀ ਇਹਨਾਂ ਤੇ ਪੂਰੀ ਨੱਥ ਪਾਈ ਜਾਏਗੀ।
ਤੇ ਅਕਾਲੀ ਦਲ ਕਿਵੇਂ ਜ਼ਿੰਮੇਦਾਰ ਹੈ? ਅਕਾਲੀ ਦਲ ਦਾ ਕਨੈਕਸ਼ਨ ਜਿਹੜਾ ਤੁਸੀਂ ਦੱਸ ਰਹੇ ਹੋ ਉਹਦੇ ਬਾਰੇ।
ਮੈਂ ਉਹੀ ਦੱਸ ਰਿਹਾ ਜੀ, ਕਨੈਕਸ਼ਨ ਉਦੋਂ ਹੀ ਸਾਬਤ ਹੋ ਗਿਆ। ਮੈਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਕਿ ਜਦੋਂ ਇਹ ਜਿਹੜੇ ਬੀਬੀ ਰੰਧਾਵਾ ਜੀ ਨੇ, ਇਹ ਆਜ਼ਾਦ ਗਰੁੱਪ ਵੱਲੋਂ ਖਲੋ ਰਹੇ ਸੀ ਪਹਿਲਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਅਕਾਲੀ ਦਲ ਨੇ ਆਪਣਾ ਕੋਈ ਨਾ ਉਮੀਦਵਾਰ ਰੱਖ ਕੇ ਇਹਨਾਂ ਨੂੰ ਆਪਣਾ ਉਮੀਦਵਾਰ ਬਣਾ ਲਿਆ। ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਇਹਨਾਂ ਦੇ ਗੈਂਗਸਟਰਾਂ ਨਾਲ ਸਿੱਧੇ ਸਬੰਧ ਨੇ ਤੇ ਲੋਕਾਂ ਨੂੰ ਧਮਕੀਆਂ ਵੀ ਮਿਲੀਆਂ, ਪਿੰਡਾਂ ਦੇ ਪਿੰਡ ਲੋਕਾਂ ਨੂੰ ਧਮਕੀਆਂ ਦਿੱਤੀਆਂ ਗਈਆਂ, ਤੁਸੀਂ ਆਪਣੇ ਘਰਾਂ ਚੋਂ ਬਾਹਰ ਨਹੀਂ ਨਿਕਲਣਾ।
ਅਜੇ ਜੀ ਧਮਕੀਆਂ ਦਿੱਤੀਆਂ ਸੀ, ਅਜੇ ਜੀ ਧਮਕੀਆਂ ਦਿੱਤੀਆਂ ਸੀ ਤਾਂ ਜਾ ਕੇ 30,000 ਵੋਟ ਆਇਆ।
ਹਾਂਜੀ
ਜਵਾਬ ਲੈ ਲਓ ਸਰ, ਭੱਟੀ ਸਾਹਿਬ ਸ਼ਾਇਦ ਆਪਣੀ
ਅਜੇ ਜੀ ਤੋਂ ਪੁੱਛ ਰਹੇ ਹਾਂ ਕਿ 30,000 ਵੋਟ ਆਇਆ ਇਹਨਾਂ ਨੂੰ, ਧਮਕੀਆਂ ਦੇ ਦੇ ਕੇ ਆਇਆ।
ਜਵਾਬ ਲੈ ਲਓ ਸਰ ਭੱਟੀ ਸਾਹਿਬ ਦੀ ਗੱਲ ਦਾ।
ਜੀ ਅਜੇ ਜੀ,
ਹਾਂਜੀ ਹਾਂਜੀ।
ਇਸ ਤਰ੍ਹਾਂ ਹੈ ਕਿ ਬੜੀ ਮੰਦਭਾਗੀ ਗੱਲ ਹੈ ਤੇ ਬੜੀ ਹਾਸੋਹੀਣੀ ਗੱਲ ਹੈ ਕਿ ਇਹਨਾਂ ਨੇ ਆਪਣਾ ਭਾਰਤੀ ਸਾਹਿਬ ਦੀ ਗੱਲ ਦਾ ਵੀ ਜਵਾਬ ਨਹੀਂ ਦਿੱਤਾ ਕਿ ਪੰਜਾਬ 'ਚ ਸਰਕਾਰ ਕਿਹਦੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਹੈ, ਕਾਂਗਰਸ ਦੀ ਹੈ ਜਾਂ ਬੀਜੇਪੀ ਦੀ ਹੈ। ਸਰਕਾਰ ਤੇ ਆਮ ਆਦਮੀ ਪਾਰਟੀ ਦੀ ਹੈ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਮਾਣਯੋਗ ਸੀਐਮ ਸਾਹਿਬ ਨੇ, ਪੰਜਾਬ ਦੇ ਹੋਮ ਮਿਨਿਸਟਰ ਵੀ ਉਹੀ ਨੇ ਔਰ ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਉਹਨੂੰ ਮੇਨਟੇਨ ਰੱਖਣ ਦਾ ਕੰਮ ਜਿਹੜਾ ਹੋਮ ਮਿਨਿਸਟਰ ਸਾਹਿਬ ਦਾ। ਹੁਣ ਭੱਟੀ ਸਾਹਿਬ ਗੱਲ ਕਰ ਰਹੇ ਸੀਗੇ ਕਿ ਸਾਨੂੰ ਅਸੀਂ ਪਿੰਡਾਂ 'ਚ ਗਏ, ਲੋਕਾਂ ਨੇ ਦੱਸਿਆ ਅਸੀਂ ਤੁਹਾਨੂੰ ਵੋਟ ਨਹੀਂ ਪਾਣੀ, ਸਾਨੂੰ ਧਮਕੀ ਆਈ। ਭੱਟੀ ਸਾਹਿਬ ਇਹੀ ਕੁਝ ਕਹਿ ਰਹੇ ਨੇ ਨਾ ਤੁਹਾਡੇ ਅੱਜ ਔਨ ਰਿਕਾਰਡ। ਤੇ ਭੱਟੀ ਸਾਹਿਬ ਨੂੰ ਇਹ ਪੁੱਛੋ ਕਿ ਜੇ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਗੱਲ ਸੀ ਤੇ ਤੁਸੀਂ ਇਲੈਕਸ਼ਨ ਕਮਿਸ਼ਨ ਦਾ ਰੁਖ ਕਿਉਂ ਨਹੀਂ ਕੀਤਾ? ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਸਰਪੰਚਾਂ, ਪੰਚਾਂ ਨੂੰ, ਵਰਕਰਾਂ ਨੂੰ ਧਮਕਾਇਆ ਗਿਆ ਸੀ ਬਿਊਰੋਕ੍ਰੇਸੀ ਦੁਆਰਾ, ਤਾਂ ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਲੀਗਲ ਟੀਮ ਨੇ ਇਲੈਕਸ਼ਨ ਕਮਿਸ਼ਨ ਦਾ ਰੁਖ ਕੀਤਾ ਤੇ ਮਾਨਯੋਗ ਇਲੈਕਸ਼ਨ ਕਮਿਸ਼ਨ ਨੇ ਤੁਹਾਡੇ ਮੌਜੂਦਾ ਐਸਐਸਪੀ ਬੀਬੀ ਗਰੇਵਾਲ ਨੂੰ ਇਮੀਡੀਏਟ ਸਸਪੈਂਡ ਕੀਤਾ। ਦੋ ਐਸਐਚਓ ਜਿਹੜੇ ਉੱਥੇ ਲੰਬਾ ਸਮਾਂ 15-15 ਸਾਲ ਤੋਂ ਕੰਮ ਕਰ ਰਹੇ, ਜਿਹਨੂੰ ਪ੍ਰਮੋਟ ਕਰਕੇ ਤੁਸੀਂ ਡਿਪਟੀ ਲਾਇਆ ਸੀਗਾ, ਉਹਨਾਂ ਨੂੰ ਵੀ ਉੱਥੋਂ ਹਟਾਇਆ। ਜੇ ਤੁਹਾਡੇ ਮਨ 'ਚ ਇਹੋ ਜਿਹੀ ਕੋਈ ਗੱਲ ਸੀਗੀ ਜੇ ਤੁਹਾਡੇ ਕੋਲ ਇਹੋ ਜਿਹੇ ਕੋਈ ਪ੍ਰੂਫ ਸੀ ਤਾਂ ਇਲੈਕਸ਼ਨ ਕਮਿਸ਼ਨ ਤੇ ਪੇਸ਼ ਹੁੰਦੇ ਤੇ ਇਲੈਕਸ਼ਨ ਕਮਿਸ਼ਨ ਦੇ ਅਗਾੜੀ ਆਪਣਾ ਪੱਖ ਰੱਖਦੇ ਤੇ ਗੱਲ ਬਣ ਜਾਂਦੀ।
ਅਜੇ ਜੀ, ਅਸੀਂ ਸ਼ਿਕਾਇਤ ਕੀਤੀ ਹੈ, ਸਾਡੇ ਉਮੀਦਵਾਰ ਨੂੰ ਸ਼ਰੇਆਮ ਧਮਕੀ ਦਿੱਤੀ ਗਈ ਹੈ, ਉਹ ਸਾਰੇ ਕਿਤੇ ਵਾਇਰਲ ਵੀ ਹੋਈ ਹੈ, ਤੁਸੀਂ ਵੀ ਉਹ ਸੁਣੀ ਹੋਏਗੀ ਉਹ ਗੱਲ ਜਿਹੜੇ ਉਹਨਾਂ ਨੇ ਕਿਹਾ ਕਿ ਝਬਾਲ ਆ ਕੇ ਤੈਨੂੰ ਮੈਂ ਫੜਾਂਗਾ।
ਹੁਣ ਇਲੈਕਸ਼ਨ ਤੁਸੀਂ ਜਿੱਤ ਗਏ ਹੋ, ਬਾਈ ਮਿਸਟੇਕ ਜਿੱਤ ਗਏ ਹੋ, ਲੋਕਾਂ ਨੂੰ ਧਮਕਾ ਕੇ ਜਿੱਤ ਗਏ ਹੋ, ਧੱਕੇਸ਼ਾਹੀ ਨਾਲ ਜਿੱਤ ਗਏ ਹੋ, ਔਰ ਸ਼੍ਰੋਮਣੀ ਅਕਾਲੀ ਦਲ ਦੀਆਂ 30,000 ਤੋਂ ਵੱਧ ਜਿਹੜੀਆਂ ਵੋਟਾਂ ਪਈਆਂ ਨੇ ਉਹ ਤੁਹਾਡੀਆਂ ਅੱਖਾਂ 'ਚ ਰੜਕਦੀਆਂ ਪਈਆਂ ਨੇ, ਕਿਉਂਕਿ ਤੁਹਾਨੂੰ ਪਤਾ ਲੱਗ ਗਿਆ ਕਿ ਹੁਣ ਸ਼੍ਰੋਮਣੀ ਅਕਾਲੀ ਦਲ 2027 'ਚ ਬਾਉਂਸ ਬੈਕ ਕਰੇਗਾ ਔਰ ਆਏਗਾ।
ਤੁਸੀਂ ਸਾਰਿਆਂ ਨੇ ਸੁਣਿਆ, ਉਸ ਗੱਲ ਦੀ ਅਸੀਂ ਚੋਣ ਕਮਿਸ਼ਨ ਨੂੰ ਵੀ ਸ਼ਿਕਾਇਤ ਕੀਤੀ, ਉਸ ਤੋਂ ਬਾਅਦ
ਉੱਥੇ
ਅਜੇ ਜੀ
FIR ਵੀ ਹੋਈ ਹੈ ਇਸ
ਹੋਰ ਵੀ
ਕਹਿ ਰਹੇ
ਮਾਮਲੇ ਤੇ,
ਪਾਰਟੀਆਂ ਨੇ ਇਲੈਕਸ਼ਨ
ਨੇ ਚੋਣ
ਇਹ ਆਪਣਾ ਰਿਕਾਰਡ ਚੈੱਕ
ਲੜੀ ਹੈ।
ਕਮਿਸ਼ਨ ਨੂੰ ਸ਼ਿਕਾਇਤ ਕੀਤੀ ਹੈ।
ਕਰ ਲਓ, FIR ਹੋਈ ਹੈ।
ਅਜੇ ਜੀ ਕਹਿ ਰਹੇ ਨੇ, ਅਜੇ ਜੀ ਮੈਂ ਸਿੱਧਾ ਸਵਾਲ ਤੁਹਾਡੇ ਤੋਂ ਪੁੱਛ ਰਿਹਾ ਕਿ ਇੰਨਾ ਵੱਡਾ ਐਲੀਗੇਸ਼ਨ ਲੱਗਿਆ ਹੈ ਗੈਂਗਸਟਰਵਾਦ ਦਾ ਤੇ ਗੈਂਗਸਟਰਾਂ ਤੋਂ ਸਿੱਧੇ ਸੰਬੰਧ ਜਿਹੜੇ ਆ ਉਹ ਤੁਹਾਡੇ ਪਾਰਟੀ ਦੇ ਆਗੂ ਦੇ ਨੇ, ਇਹ ਐਲੀਗੇਸ਼ਨ ਜਿਹੜੇ ਆ ਉਹ ਆਮ ਆਦਮੀ ਪਾਰਟੀ ਲਾ ਰਹੀ ਹੈ।
ਮੈਂ ਤੁਹਾਨੂੰ ਕੀ ਕਿਹਾ, ਮੈਂ ਤੁਹਾਨੂੰ ਦੋ ਐਗਜ਼ਾਮਪਲਾਂ ਦਿੱਤੀਆਂ ਕਿ ਮਾਨਯੋਗ ਮੰਤਰੀ,
ਇਹਨੂੰ ਲੈ ਕੇ ਤੁਸੀਂ ਕੀ ਕਾਰਵਾਈ ਕਰੋਗੇ, ਕਿਵੇਂ ਤੁਸੀਂ ਅੱਗੇ ਵਧੋਗੇ? ਕਿਉਂਕਿ ਅੱਜ ਜਿਹੜਾ ਬਿਆਨ ਆਇਆ ਉਹਨਾਂ ਨੇ ਪਲਟਵਾਰ ਕਰਤਾ, ਸਿੱਧਾ ਇਹਨਾਂ ਦੇ ਐਲੀਗੇਸ਼ਨ ਤਾਂ ਲਾਤਾ, ਪਰ ਅੱਗੇ ਜਿਹੜੇ ਆਪਣੇ ਐਲੀਗੇਸ਼ਨ ਤੇ ਉਹਦੇ ਸਫਾਈ ਨਹੀਂ ਦਿੱਤੀ ਹੈ।
ਦੇਖੋ ਸਰ, ਮੈਂ ਤੁਹਾਨੂੰ ਕੀ ਕਹਿ ਰਿਹਾ ਕਿ ਮੈਂ ਤੁਹਾਨੂੰ ਦੋ ਐਗਜ਼ਾਮਪਲਾਂ ਪਹਿਲਾਂ ਵੀ ਦਿੱਤੀਆਂ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਰਿਸ਼ਤੇਦਾਰ ਇੱਥੋਂ ਬਾਹਰ ਫਰਾਰ ਹੋ ਗਏ ਨੇ, ਤੇ ਇਹਦਾ ਮਤਲਬ ਇਹ ਹੈ ਕਿ ਫਿਰ ਮੁੱਖ ਮੰਤਰੀ ਸਾਹਿਬ ਵੀ ਓਨੇ ਹੀ ਦੋਸ਼ੀ ਹੋ ਗਏ। ਨੰਬਰ 2, ਜਿਹੜਾ ਤੁਹਾਡੇ ਸਵਾਲ ਦਾ ਜਵਾਬ ਹੈ, ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਇਲੈਕਸ਼ਨ ਜਿੱਤਣ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਤਸ਼ੱਦਦ ਢਾਹ ਰਹੀ ਹੈ।
ਅਜੇ ਜੀ, ਆਪਾਂ ਜੇ ਤਰਨਤਾਰਨ ਦੀ ਗੱਲ ਕਰੀਏ ਤੇ ਬੈਟਰ ਹੈ, ਤਰਨਤਾਰਨ ਇਲੈਕਸ਼ਨ ਦੀ ਗੱਲ ਕਰ ਲਈਏ ਤੇ ਉਹ ਬੈਟਰ ਹੈ, ਉਹ ਬਹੁਤ ਦੂਰ ਦਾ ਮਾਮਲਾ, ਉਹਨੂੰ ਛੱਡ ਦਈਏ ਆਪਾਂ।
ਸਾਡੇ IT wing ਦੇ ਹੈੱਡ ਨੂੰ ਚੱਕ ਲਿਆ, ਸਵੇਰੇ ਤੜਕੇ 4 ਵਜੇ ਕਈ ਤਰ੍ਹਾਂ ਦੇ।
ਪਰ ਸਰ ਐਮਐਲਏ ਤਾਂ, ਭੱਟੀ ਸਾਹਿਬ ਐਮਐਲਏ ਤਾਂ ਤੁਹਾਡੇ ਹੀ ਸੀਗੇ, ਐਮਐਲਏ ਸੀਗੇ ਤੁਹਾਡੀ ਸਰਕਾਰ, ਤੁਸੀਂ ਉਹਨਾਂ ਨੂੰ ਕਿਹਾ, ਤੁਸੀਂ ਉਹਨਾਂ ਨੂੰ ਕਿਹਾ, ਤੁਸੀਂ ਉਹਨਾਂ ਨੂੰ ਫੜਨ ਲਈ, ਸਰ ਭੱਟੀ ਸਾਹਿਬ ਤੁਸੀਂ ਫੜਨ ਲਈ ਨੋਟਿਸ ਵੀ ਲਾਇਆ, ਉਹ ਸਵਾਲ ਚੱਕ ਰਹੇ ਨੇ ਨਾ।
ਨੋ ਡਾਊਟ ਸਾਡੇ ਐਮਐਲਏ ਸੀ, ਨੋ ਡਾਊਟ, ਮੈਂ ਉਹ ਗੱਲ ਤੋਂ ਇਨਕਾਰ ਨਹੀਂ ਕਰਦਾ, ਪਰ ਮੈਂ ਇਹ ਕਹਿ ਰਿਹਾ ਕਿ ਅੱਜ ਜਿਹੜਾ ਮੁੱਦਾ ਆਪਾਂ ਗੈਂਗਸਟਰਵਾਦ ਦਾ ਤਰਨਤਾਰਨ 'ਚ ਇਲੈਕਸ਼ਨ 'ਚ ਹੋਇਆ, ਆਪਾਂ ਉਹਦੀ ਗੱਲ ਕਰ ਰਹੇ ਹਾਂ।
ਵਿਨੋਦ ਜੀ,
ਹਾਂਜੀ।
ਹੈਲੋ।
ਵਿਨੋਦ ਜੀ, ਅਜੇ ਜੀ ਕਹਿ ਰਹੇ ਨੇ ਕਿ ਸਾਡਾ ਜਿਹੜੇ ਐਲੀਗੇਸ਼ਨ ਉਹਨਾਂ ਨੇ ਪਲਟਵਾਰ ਕਰਤਾ ਹੈ, ਵਾਪਸ ਉਹਨਾਂ ਨੇ ਐਲੀਗੇਸ਼ਨ ਸਰਕਾਰ ਤੇ ਲਾਤੇ ਨੇ, ਸਰਕਾਰ ਕਹਿ ਰਹੀ ਹੈ ਕਿ ਅਸੀਂ ਸਾਰਿਆਂ ਤੇ ਕਾਰਵਾਈ ਕਰਾਂਗੇ। ਵਿਨੋਦ ਭਾਰਤੀ ਜੀ ਥੋੜਾ ਜਿਹਾ ਇਤਮਿਨਾਨ ਰੱਖਣ ਤੇ ਹੁਣ ਕਾਰਵਾਈ ਜਿਹੜੀ ਹੈ ਸਾਰੇ ਗੈਂਗਸਟਰਾਂ ਤੇ ਹੋਏਗੀ, ਖੁਦ ਸਰਕਾਰ ਜਿਹੜੀ ਹੈ ਉਹ ਕਹਿ ਰਹੀ ਹੈ, ਕਿਉਂਕਿ ਭੱਟੀ ਸਾਹਿਬ ਸਰਕਾਰ ਦਾ ਇੱਥੇ ਨੇਤਰਤਵ ਕਰਦੇ ਨੇ, ਆਮ ਆਦਮੀ ਪਾਰਟੀ ਦਾ ਨੇਤਰਤਵ ਕਰਦੇ ਨੇ ਜਿਨ੍ਹਾਂ ਦੀ ਸਰਕਾਰ ਹੈ ਪੰਜਾਬ 'ਚ।
ਦੇਖੋ, ਲਾਅ ਐਂਡ ਆਰਡਰ the position ਇਹ ਦੱਸ ਰਹੀ ਹੈ ਕਿ ਸਰਕਾਰ ਸੁੱਤੀ ਪਈ ਹੈ। ਆਰਐਸਐਸ ਤੇ ਇੱਕ ਪਰਿਵਾਰਕ ਨੌਜਵਾਨ ਦਾ ਮਰਡਰ ਹੋਇਆ, ਸਰਕਾਰ ਕਹਿੰਦੀ ਲਾਅ ਐਂਡ ਆਰਡਰ ਸਾਡੇ ਕੰਟਰੋਲ 'ਚ ਹੈ। ਬਾਬਾ ਬਕਾਲਾ 'ਚ ਇੱਕ ਮਰਡਰ ਹੋ ਗਿਆ, 2 ਦਿਨਾਂ 'ਚ 2 ਮਰਡਰ ਹੋ ਗਏ। ਔਰ ਸਰਕਾਰ ਕਿਸ ਗੱਲ ਦਾ ਕਲੇਮ ਕਰਦੀ ਹੈ? ਸਰਕਾਰ ਨੇ ਸਿੱਧੂ ਮੂਸੇਵਾਲਾ ਦਾ ਮਰਡਰ ਜੋ ਹੋਇਆ ਉਹਦੇ ਤੇ ਪੂਰੀ ਜ਼ਿੰਮੇਵਾਰੀ ਸਰਕਾਰ ਦੀ ਹੈ। 28 ਤਾਰੀਖ ਨੂੰ ਇਹਨਾਂ ਦਾ OSD CM ਸਾਹਿਬ ਦਾ ਪ੍ਰੈਸ ਨੋਟ ਕੱਢਦਾ ਕਿ ਅਸੀਂ ਸਾਰੇ ਜਿਹੜੇ ਬੰਦੇ ਜਿਨ੍ਹਾਂ ਕੋਲ ਫਾਲਤੂ ਸਿਕਿਉਰਿਟੀ ਸੀ ਅਸੀਂ ਵਿਡਰਾ ਕਰ ਲਈ। ਸਿੱਧੂ ਮੂਸੇਵਾਲਾ ਦਾ ਸਪੈਸ਼ਲੀ ਨਾਮ ਦਿੱਤਾ ਗਿਆ ਕਿ ਅਸੀਂ ਉਹਦੀ ਵਿਡਰਾ ਕਰ ਲਈ ਸਿਕਿਉਰਿਟੀ। 28 ਤਰੀਕ ਨੂੰ ਨਿਊਜ਼ ਛਪਦੀ ਆ, 29 ਤਰੀਕ ਨੂੰ ਉਹਦਾ ਮਰਡਰ ਹੋ ਜਾਂਦਾ। ਇੱਥੋਂ ਕੀ ਆਈਡੀਆ ਲਾਓਗੇ ਤੁਸੀਂ?
ਕਿ ਗੈਂਗਸਟਰ ਦੇ ਨਾਲ ਇਹਨਾਂ ਦੀ ਸਾਂਠਗਾਂਠ ਹੈ?
ਭਾਰਤੀ ਜੀ, ਮੇਰਾ ਸਵਾਲ, ਭਾਰਤੀ ਜੀ, ਮੇਰਾ ਸਵਾਲ ਤੁਹਾਡੇ ਤੋਂ, ਭਾਰਤੀ ਜੀ, ਮੇਰਾ ਸਵਾਲ ਤੁਹਾਡੇ ਤੋਂ ਇਹ ਵੀ ਹੈ, ਇੱਕ ਸਵਾਲ, ਇੱਕ ਸਰ, ਕਿਉਂਕਿ ਟਾਈਮ ਥੋੜਾ ਘੱਟ ਰਹਿਣਾ ਇਹ।
ਔਰ ਦੂਜੀ ਗੱਲ ਇੱਕ ਹੋਰ ਇੰਟਰਵਿਊ ਹੋਈ, ਇੱਕ ਗੈਂਗਸਟਰ ਦੀ ਇੰਟਰਵਿਊ ਹੋਈ ਜੇਲ੍ਹ 'ਚ, ਉਹਦਾ ਅੱਜ ਤੱਕ ਉਹਦਾ ਕੌਣ ਜ਼ਿੰਮੇਵਾਰ ਹੈ?
ਹਾਂਜੀ
ਚੀਫ ਮਿਨਿਸਟਰ ਸਾਹਿਬ, ਹੋਮ ਮਿਨਿਸਟਰ ਸਾਹਿਬ ਜਾਂ ਜੇਲ੍ਹ ਮਿਨਿਸਟਰ ਸਾਹਿਬ? ਉਦੋਂ ਤਿੰਨੇ ਹੀ ਮਹਿਕਮੇ ਸੀਐਮ ਸਾਹਿਬ ਕੋਲ ਸੀਗੇ। ਇਹ ਗੈਂਗਸਟਰ ਦੀ ਇੰਟਰਵਿਊ ਜੇਲ੍ਹ ਦੇ ਅੰਦਰ ਹੋਈ, ਉਹਦੀ ਜ਼ਿੰਮੇਵਾਰੀ ਕਿਹਦੀ ਹੈ?
ਭਾਰਤੀ ਜੀ, ਉਸ ਮਾਮਲੇ 'ਚ ਕਾਰਵਾਈ ਕੀਤੀ ਹੈ ਸਰਕਾਰ ਨੇ, ਇੱਕ ਐਸਪੀ ਨੂੰ ਸਸਪੈਂਡ ਕੀਤਾ ਗਿਆ, ਪੂਰੀ ਕਾਰਵਾਈ ਉਹਦੇ ਵਿਰੁੱਧ ਜਾਂਚ ਚੱਲ ਰਹੀ ਹੈ।
ਵਿਨੋਦ ਜੀ, ਉਹਦੇ ਚ ਸਸਪੈਂਡ ਵੀ ਹੋਏ, ਉਹਦੇ ਤੇ ਨੌਕਰੀਆਂ ਵੀ ਗਈਆਂ। ਨਹੀਂ, ਮੇਰਾ ਸਵਾਲ ਭਾਰਤੀ
ਤੁਸੀਂ ਇਹ ਨਹੀਂ ਕਿ ਸਰਕਾਰ ਨੇ ਕੁਝ ਨਹੀਂ ਕੀਤਾ,
ਜੀ, ਮੇਰਾ ਸਵਾਲ ਸਿੱਧਾ, ਤੁਹਾਡੇ ਤੋਂ ਲਾਸਟ ਕਮੈਂਟ ਲਵਾਂਗਾ, ਫਿਰ ਉਸ ਤੋਂ ਬਾਅਦ ਮੈਨੂੰ ਬਾਕੀ ਦੋਨਾਂ ਗੈਸਟਾਂ ਤੋਂ ਵੀ ਲਾਸਟ ਕਮੈਂਟ ਲੈਣਾ ਹੈ।
ਕੋਈ
ਸਿੱਧਾ ਸਵਾਲ ਹੈ ਕਿ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਬਾਦਲ, ਜਿਹੜੇ ਅਕਾਲੀ ਦਲ ਦੇ ਆਗੂ ਨੇ ਬਾਦਲ ਸਾਹਿਬ, ਉਹ ਜਿਹੜੇ ਨੇ ਗੈਂਗਸਟਰ ਨਾਲ ਰਲੇ ਹੋਏ ਨੇ, ਤੇ ਆਮ ਆਦਮੀ ਪਾਰਟੀ ਤੇ ਉੱਤੇ ਐਲੀਗੇਸ਼ਨ ਲਾਇਆ ਖੁਦ ਸੁਖਬੀਰ ਬਾਦਲ ਨੇ ਕਿ ਇਹ ਪਾਰਟੀ ਜਿਹੜੀ ਹੈ ਉਹ ਗੈਂਗਸਟਰ ਨਾਲ ਰਲੀ ਹੋਈ ਹੈ। ਤੁਹਾਨੂੰ ਲੱਗਦਾ ਹੈ ਪੰਜਾਬ ਦੀ ਸਿਆਸਤ 'ਚ ਗੈਂਗਸਟਰਵਾਦ ਜਿਹੜਾ ਹੈ ਉਹ ਫਿਰ ਇੱਕ ਵਾਰੀ 27 ਦਾ ਮੁੱਦਾ ਬਣਨ ਜਾ ਰਿਹਾ ਹੈ?
ਦੇਖੋ, ਦੋਨੋਂ ਪਾਰਟੀਆਂ ਕਿਤੇ ਪੰਜਾਬ ਦੇ ਇਹੋ ਜਿਹੇ ਬਿਆਨ ਦੇ ਕੇ ਪੰਜਾਬ ਦੇ ਹਾਲਾਤ ਨਾ ਖਰਾਬ ਕਰ ਲੈਣ। ਜੇਕਰ ਅੱਜ ਸਰਕਾਰ ਕਿਹਦੀ ਹੈ? ਆਮ ਆਦਮੀ ਪਾਰਟੀ ਦੀ। ਜੇਕਰ ਸੁਖਬੀਰ ਬਾਦਲ ਗੈਂਗਸਟਰਸ ਨੂੰ ਹੈਲਪ ਕਰ ਰਹੇ ਹੈ ਤਾਂ ਇਹ ਉਹ ਕਾਰਵਾਈ ਕਰਨ, ਇਹਨਾਂ ਨੂੰ ਕਿਹਨੇ ਰੋਕਿਆ? ਸੁਖਬੀਰ ਬਾਦਲ ਨੇ ਆਪ ਵੀ ਕਿਹਾ ਵੀ ਜੇਕਰ ਕਿਤੇ ਤੁਹਾਨੂੰ ਗੈਂਗਸਟਰ ਨਜ਼ਰ ਆਉਂਦਾ, ਉਹਦੇ ਤੇ ਕਾਰਵਾਈ ਕਰੋ, ਤਾਂ ਕਿਉਂ ਨਹੀਂ ਕਰਦੇ?
ਕਾਰਵਾਈ ਕਰ ਰਹੇ ਹਾਂ ਜੀ, ਕਾਰਵਾਈ ਕਰ ਰਹੇ ਹਾਂ, FIR ਦਰਜ ਕੀਤੀ ਹੈ ਅਸੀਂ।
ਬੀਬੀ ਕੰਚਨਪ੍ਰੀਤ ਕੌਰ, let me complete please.
ਸਾਡੇ ਉਮੀਦਵਾਰ ਨੂੰ ਜਿਹਨੇ ਧਮਕੀਆਂ ਦਿੱਤੀਆਂ ਉਹਦੇ ਤੇ ਕਾਰਵਾਈ ਹੋਈ ਹੈ, FIR ਦਰਜ ਹੋਈ ਹੈ।
ਉਹ ਬ੍ਰਦਰ, let me complete please.
ਸਰ ਭੱਟੀ ਸਾਹਿਬ, ਬਸ ਮੈਂ 30 ਸੈਕਿੰਡ ਲਈ ਵਿਨੋਦ ਜੀ ਬੋਲਣ, ਫਿਰ ਉਸ ਤੋਂ ਬਾਅਦ ਮੈਂ ਤੁਹਾਡੇ ਕੋਲ ਆਣਾ।
ਜਿਹੜੇ ਜੇ
ਅਜੇ ਜੀ ਤੋਂ ਲਾਸਟ ਕਮੈਂਟ ਲੈ ਕੇ। ਜੀ ਜੀ
ਬੀਬੀ ਕੰਚਨਪ੍ਰੀਤ ਦੇ ਕੋਲੋਂ ਇਹਨਾਂ ਨੇ ਜਿਹੜੀ ਸਟੇਟਮੈਂਟਸ ਆਈਆਂ, ਉਹਨਾਂ ਦੇ ਉੱਪਰ ਇਹਨਾਂ ਨੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ, ਔਰ ਇੱਧਰ ਇਹਨਾਂ ਨੂੰ ਪਤਾ ਹੀ ਨਹੀਂ ਚੱਲਿਆ ਕਿ ਉਹ ਹਿੰਦੁਸਤਾਨ ਤੋਂ ਵੀ ਬਾਹਰ ਚਲੇ ਗਏ। ਕੀ ਕਰਦੀ ਹੈ ਸਰਕਾਰ? ਮੈਂ ਇਸੇ ਕਰਕੇ ਪ੍ਰੋਗਰਾਮ ਦੇ ਸ਼ੁਰੂ ਚ ਕਿਹਾ ਸੀ ਵੀ ਸਰਕਾਰ ਆਪ ਸੁੱਤੀ ਪਈ ਹੈ, ਉਹ ਸਿਰਫ ਐਲੀਗੇਸ਼ਨ ਲਾ ਕੇ ਆਪਣਾ ਡੰਗ ਟਪਾ ਰਹੇ ਨੇ। ਸੀਟ ਉਹ ਜਿੱਤ ਗਏ ਨੇ ਔਰ ਹੁਣ ਸਿਰਫ ਪ੍ਰਾਪੇਗੰਡਾ ਹੀ ਹੈ। ਜੇਕਰ ਇਹਨਾਂ ਦੀਆਂ ਨਜ਼ਰਾਂ 'ਚ ਕੋਈ ਗੈਂਗਸਟਰ ਹੈਗੇ ਤਾਂ ਉਹਨਾਂ ਤੇ ਕਾਰਵਾਈ ਕਰਨ, ਉਹਨਾਂ ਨੂੰ ਫੜ ਕੇ ਅੰਦਰ ਦੇਣ। ਇਹ ਰੌਲਾ ਕਿਉਂ ਪਾਇਆ ਹੋਇਆ?
ਸਰ, ਮੇਰੇ ਕੋਲ ਸਮਾਂ ਬਹੁਤ ਘੱਟ ਹੈ ਸਰ, 30 ਸੈਕਿੰਡ 'ਚ ਕਾਰਵਾਈ ਕਰੋਗੇ?
ਪ੍ਰੈਸ ਕਾਨਫਰੰਸਾਂ ਕਰਤੀਆਂ।
ਭੱਟੀ ਸਾਹਿਬ, ਸਿੱਧਾ ਸਵਾਲ ਹੈ, ਕਿਉਂਕਿ ਜੇ ਤੁਸੀਂ ਕਹਿ ਰਹੇ ਹੋ ਤੁਸੀਂ ਸਰਕਾਰ 'ਚ ਹੋ ਤੇ ਫਿਰ ਕਾਰਵਾਈ ਕਰੋਗੇ?
ਮੈਂ ਭਾਰਤੀ ਜੀ ਨੂੰ ਇੱਕ ਗੱਲ ਸਿਰਫ ਪੁੱਛਾਂ, ਇਹ ਸਾਡੇ ਤੇ ਜਿਹੜਾ ਇਲਜ਼ਾਮ ਲਾਉਣ ਤੋਂ ਪਹਿਲਾਂ ਇਹ ਦੱਸ ਦੇਣ ਕਿ ਜਿਹੜਾ ਯੂਪੀ ਤੋਂ ਗੈਂਗਸਟਰ ਲਿਆ ਕੇ ਰੋਪੜ ਰੱਖਿਆ ਗਿਆ ਸੀ, ਉਹ ਕਿਉਂ ਰੱਖਿਆ ਸੀ?
ਇਹਨਾਂ ਨੂੰ ਯਾਦ ਹੈ ਕਿ ਭੁੱਲ ਗਏ ਆ?
ਸਰ, ਤੁਸੀਂ ਕਾਰਵਾਈ ਕਰੋਗੇ? ਕਿਉਂਕਿ ਹੁਣ ਸਰਕਾਰ 'ਚ ਤੁਸੀਂ ਹੋ, ਇਸੇ ਕਰਕੇ ਜੋ ਵੀ ਪਿਛਲਾ ਹੋਇਆ, ਇਸੇ ਕਰਕੇ ਤੁਹਾਨੂੰ ਸਰਕਾਰ ਦਾ ਆਗੂ ਬਣਾਇਆ ਹੈ।
ਅੰਸਾਰੀ ਨੂੰ ਭੁੱਲ ਗਏ ਹੋ? ਦੇਖੋ, ਕਾਂਗਰਸ ਪਾਰਟੀ ਵੀ ਓਨਾ ਹੀ ਦੋਸ਼ੀ ਹੈ ਗੈਂਗਸਟਰਵਾਦ ਲਿਆਉਣ 'ਚ ਜਿੰਨਾ ਅਕਾਲੀ ਦਲ ਹੈ। ਇਹ ਰਵਾਇਤੀ ਪਾਰਟੀਆਂ ਦਾ ਪੈਦਾ ਕੀਤਾ ਗੈਂਗਸਟਰਵਾਦ ਹੈ, ਇਹਨੂੰ ਅਸੀਂ ਹੁਣ ਖਤਮ ਕਰਾਂਗੇ। ਅਸੀਂ ਇਹ ਤਹੱਈਆ ਕੀਤਾ ਹੋਇਆ।
ਸਰ, ਸਰਕਾਰ, ਅਜੇ ਜੀ, ਲਾਸਟ ਕਮੈਂਟ, ਸਰਕਾਰ ਕਹਿ ਰਹੀ ਹੈ ਕਿ ਅਸੀਂ ਖਤਮ ਕਰ ਦਾਂਗੇ।
ਸਾਡਾ ਰਾਜ 17 ਤੋਂ 22 ਤੱਕ ਰਿਹਾ, ਕੋਈ ਘੁਸ ਗਿਆ?
30 ਸੈਕਿੰਡ 'ਚ ਆਪਣਾ ਜਵਾਬ।
ਬਿਲਕੁਲ ਬਿਲਕੁਲ ਬਿਲਕੁਲ। ਪਹਿਲੇ ਭੱਟੀ ਸਾਹਿਬ ਨੂੰ ਇਹ ਪੁੱਛ ਲਓ ਕਿ ਤੁਸੀਂ ਜਿਹੜੇ ਜਿਹੜੇ ਵਾਅਦੇ 2022 ਚ ਕਰਕੇ ਆਏ ਸੀ, ਉਹਨਾਂ ਚੋਂ ਕਿਹੜਾ ਪੂਰਾ ਕੀਤਾ? ਨਾ ਨਸ਼ੇ ਦਾ ਪੂਰਾ ਕੀਤਾ, ਨਾ ਸਿੱਖਿਆ ਦਾ ਪੂਰਾ ਕੀਤਾ, ਨਾ ਲਾਅ ਐਂਡ ਆਰਡਰ ਦਾ ਪੂਰਾ ਕੀਤਾ। ਹੁਣ ਇਹ ਕਹਿ ਰਹੇ ਸੀ ਕਾਰਵਾਈ ਕਰਾਂਗੇ, ਤੇ ਭੱਟੀ ਸਾਹਿਬ, ਪੰਜਾਬ ਦੇ ਲੋਕਾਂ ਨੂੰ ਘੱਟੋ ਘੱਟ ਇੰਨਾ ਦੱਸ ਦਿਓ ਕਿ ਤੁਸੀਂ 42 ਮਹੀਨੇ ਕੀ ਕਰਦੇ ਰਹੇ ਜੇ? ਅਰਵਿੰਦ ਕੇਜਰੀਵਾਲ ਦੀ ਜੀ ਹਜ਼ੂਰੀ ਕਰਦੇ ਰਹੇ ਜੇ ਕਿ ਦਿੱਲੀ ਦੇ ਗੇੜੇ ਲਾ ਲਾ ਕੇ ਅਰਵਿੰਦ ਕੇਜਰੀਵਾਲ ਜਦੋਂ ਅੰਦਰ ਜਾਂਦਾ ਸੀ ਤੇ ਉੱਥੇ 92 ਦੇ 92 ਐਮਐਲਏ ਸੜਕਾਂ ਤੇ ਪੁੱਠੇ ਸੱਪ ਵਾਂਗੂ ਲੰਮੇ ਪੈ ਕੇ ਉਹਦੀ ਜੀ ਹਜ਼ੂਰੀ ਕਰਦੇ ਰਹੇ ਸੀਗੇ। ਮੈਂ ਤੁਹਾਨੂੰ ਦੱਸ ਦਿੰਦਾ ਜੀ, ਅਪ੍ਰੈਲ ਤੋਂ ਲੈ ਕੇ ਟਿਲ ਡੇਟ ਤੱਕ 40 ਤੋਂ 45 ਕਤਲ ਹੋ ਗਏ ਨੇ, ਫਿਰੌਤੀਆਂ ਹੋ ਗਈਆਂ ਨੇ ਔਰ ਗੈਂਗਸਟਰਵਾਦ ਜਿਹੜਾ ਵਧਿਆ। ਜੇਲ੍ਹਾਂ 'ਚੋਂ ਇੰਟਰਵਿਊ ਇੱਥੇ ਹੋ ਜਾਂਦੀ, ਜੇਲ੍ਹਾਂ ਦੇ ਵਿੱਚੋਂ ਮੋਬਾਈਲ ਸਭ ਤੋਂ ਜ਼ਿਆਦਾ ਇਹਨਾਂ ਦੇ ਟੈਨਿਓਰ 'ਚ ਫੜੇ ਜਾਂਦੇ ਨੇ। ਸੋ ਇਹ ਸਾਰੀਆਂ ਚੀਜ਼ਾਂ ਪੰਜਾਬ ਦੇ ਲੋਕਾਂ ਨੂੰ ਦੱਸਣ।
ਠੀਕ ਹੈ ਸਰ, ਅੱਜ ਲਈ ਥੋੜਾ ਜਿਹਾ ਸਮਾਂ ਘੱਟ ਹੈ, ਪਰ ਮੈਂ ਸੋਚਦਾ ਕਿ ਤੁਹਾਨੂੰ ਸਾਰਿਆਂ ਨੂੰ ਥੋੜਾ ਥੋੜਾ ਸਹੀ ਪਰ ਸਮਾਂ ਪੂਰਾ ਦਿੱਤਾ ਹੈ ਮੈਂ। ਤੇ ਹੁਣ ਗੱਲ ਪੰਜਾਬ ਦੀ ਵਾਈਂਡ ਅਪ ਕਰਨ ਦਾ ਸਮਾਂ ਆ ਗਿਆ ਹੈ ਤੇ ਅਸੀਂ ਗੱਲ ਪੰਜਾਬ ਦੀ ਫਿਰ ਲੈ ਕੇ ਆਵਾਂਗੇ ਕੱਲ, ਪਰ ਉਸ ਵੇਲੇ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ।